ਸ਼੍ਰੀ ਅਕਾਲ ਜੀ। ਅੱਜ ਆਪਾਂ ਚੱਲੇ ਆ ਜੀ ਮਨਾਲੀ ਘੁੰਮਣ। ਮੇਰੇ ਨਾਲ ਮੇਰਾ ਵੀਰ, ਨਾਲ ਬੜਾ ਵੀਰ ਤੇ ਕੀਰਤਪੁਰ ਸਾਹਿਬ ਤੇ ਅੱਗੇ ਟੱਪ ਗਏ। ਤੇ ਅੱਗੇ ਮੌਸਮ ਪਹਾੜਾਂ ਦੇ ਵਿੱਚ ਬਹੁਤ ਸੋਹਣਾ ਹੋਇਆ ਹੋਇਆ। ਗਾਹਾਂ ਜਾ ਕੇ ਤੁਹਾਨੂੰ ਦਿਖਾਉਨੇ ਆ। ਚਲੋ ਤੁਸੀਂ ਸਾਡੇ ਨਾਲ ਬਣੇ ਰਹੋ ਬਲੌਗ ਦੇ ਵਿੱਚ।
ਅਸੀਂ Roapr ਤੋਂ ਹੁੰਦੇ ਹੋਏ ਕੀਰਤਪੁਰ ਸਾਹਿਬ ਪਹੁੰਚੇ। ਕੀਰਤਪੁਰ ਸਾਹਿਬ ਪਹੁੰਚਦੀ ਸਾਰ ਹੀ ਸਾਨੂੰ ਪਹਿਲਾ ਟੋਲ ਮਿਲਿਆ, ਪਰ ਸਾਡੀ ਗੱਡੀ ਤੇ ਫਾਸਟੈਗ ਨਾ ਲੱਗਿਆ ਹੋਣ ਕਾਰਨ ਅਸੀਂ ਗੱਡੀ ਕ੍ਰਾਸ ਨਹੀਂ ਕਰੀ। ਅਸੀਂ ਪਿੱਛੇ ਮੁੜ ਕੇ ਜਿਹੜੇ ਫਾਸਟੈਗ ਵਾਲੇ ਮੁੰਡੇ ਬੈਠੇ ਹੁੰਦੇ ਆ, ਉਹਨਾਂ ਤੇ ਫਾਸਟੈਗ ਲਵਾਇਆ। ਬਾਈਆਂ ਨੇ 5 ਮਿੰਟਾਂ ਦੇ ਵਿੱਚ ਸਾਨੂੰ ਫਾਸਟੈਗ ਬਣਾ ਕੇ ਸਾਡੀ ਗੱਡੀ ਤੇ ਲਾਤਾ ਤੇ ਵਿੱਚ ਕਹਿੰਦੇ ਵੀ ਇਹਦੇ ਵਿੱਚ ਬੈਲੈਂਸ ਵੀ ਪਾਤਾ ਇਹਨਾਂ ਨੇ। ਤੇ ਜਿਸ ਤੋਂ ਬਾਅਦ ਅਸੀਂ ਟੋਲ ਕ੍ਰਾਸ ਕਰਿਆ। ਟੋਲ ਕ੍ਰਾਸ ਕਰਦੀ ਸਾਰ ਹੀ ਸਭ ਤੋਂ ਪਹਿਲਾਂ ਹਿਮਾਚਲ ਦੀ ਐਂਟਰੀ ਵਾਲੀ ਪਰਚੀ ਕਟਾਈ। ਡਬਲ ਲੇਨ ਹਾਈਵੇ ਬਣਾਏ ਹੋਏ ਆ, ਐਨ ਪੂਰੀ ਟਾਪੋ ਟਾਪ ਗੱਡੀ ਚੱਲਦੀ ਆ। ਤੇ ਸਭ ਤੋਂ ਜਿਹੜਾ ਸਫ਼ਰ ਆਪਣਾ ਸੁਖਾਲਾ ਕਰਿਆ ਹੋਇਆ, ਉਹ ਇਹ ਟਨਲਾਂ ਨੇ ਕਰਿਆ ਹੋਇਆ ਜੀ। ਇਹ ਤਕਰੀਬਨ 14-15 ਦੇ ਕਰੀਬ ਟਨਲ ਹੈ, ਜਿਹਦੇ ਵਿੱਚ ਤੁਹਾਨੂੰ ਪਹਾੜ ਦਾ ਸਾਰਾ ਸਫ਼ਰ ਇਹ ਟਨਲਾਂ ਵਿੱਚ ਹੀ ਕੱਟ ਜਾਂਦਾ। ਤੇ ਪੱਧਰੀ ਸੜਕ, ਜਿੱਦਾਂ ਪੱਧਰੀ ਸੜਕ ਹੁੰਦੀ ਆ, ਉਦਾਂ ਦੇ ਹਾਈਵੇ ਬਣਾਏ ਹੋਏ ਆ। ਗੱਡੀ ਟੋਪੋ ਟੌਪ ਜਾਂਦੀ ਆ। ਟਨਲਾਂ ਦੇ ਵਿੱਚ ਰੌਸ਼ਨੀ ਅਤੇ ਹਵਾ ਦੀ ਵੈਂਟੀਲੇਸ਼ਨ ਦਾ ਪ੍ਰਬੰਧ ਬਹੁਤ ਵਧੀਆ ਹੈ ਤੇ ਗੱਡੀ ਦੀ ਟ੍ਰੈਫਿਕ ਵੀ ਜਾਮ ਵੀ ਨਹੀਂ ਕੋਈ ਲੱਗਦਾ। ਬਹੁਤ ਵਧੀਆ ਇਹਨਾਂ ਨੇ ਸਿਸਟਮ ਕਰਿਆ ਹੋਇਆ। ਪਹਾੜ ਨੂੰ ਗੱਭੇ ਤੇ ਤੋੜ ਕੇ ਗੱਭੇ ਟਨਲ ਬਣਾ ਦਿੰਦੇ ਆ ਤੇ ਇਹਦੇ ਵਿੱਚ ਰੌਸ਼ਨੀ ਦਾ ਚੰਗਾ ਪ੍ਰਬੰਧ ਆ। ਤੇ ਤੁਸੀਂ ਐਨ ਜਿਹੜਾ ਬੰਦਾ ਕਦੇ ਆਇਆ ਵੀ ਨਹੀਂ ਪਹਾੜਾਂ ਦੇ ਵਿੱਚ ਨੂੰ, ਉਹ ਵੀ ਆਰਾਮ ਨਾਲ ਗੱਡੀ ਚਲਾ ਸਕਦਾ। ਉਸ ਤੋਂ ਬਾਅਦ ਟਨਲਾਂ ਤੋਂ ਬਾਅਦ ਫੇਰ ਦੋ ਲੇਨ ਹਾਈਵੇ ਤੇ ਫੇਰ ਟਨਲਾਂ, ਫੇਰ ਦੋ ਲੇਨ ਹਾਈਵੇ, ਤੀਜੀ ਟਨਲ ਆ ਗਈ। ਕਈ ਜਿਹੜੇ ਹੈਗੇ ਆ ਬੰਦੇ ਜਿਹੜੇ ਕਹਿੰਦੇ ਵੀ ਪਹਾੜ ਦਾ ਜਿਹੜਾ ਮਜ਼ਾ ਉਹ ਕਿਰਕਰਾ ਕਰਤਾ ਇਹਨਾਂ ਟਨਲਾਂ ਨੇ, ਪਰ ਆਮ ਲੋਕਾਂ ਲਈ ਇਹ ਸੌਖ ਆ। ਜਿਹੜੇ ਬੰਦੇ ਵਿਚਾਰੇ ਮੇਰੇ ਵਰਗੇ ਘੱਟ ਗੱਡੀ ਚਲਾਉਂਦੇ ਆ, ਉਹਨਾਂ ਲਈ ਬਹੁਤ ਵਧੀਆ। ਇਸ ਤੋਂ ਬਾਅਦ ਅਸੀਂ ਪਹੁੰਚੇ ਮੰਡੀ। ਮੰਡੀ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਦੀ, ਸਾਡੀ ਮੋਦੀ ਸਾਹਿਬ ਦੀ ਰੈਲੀ ਸੀਗੀ। ਉੱਥੇ ਭਾਰੀ ਮਾਤਰਾ ਵਿੱਚ ਪੁਲਿਸ ਅਤੇ ਲੋਕਾਂ ਨੂੰ ਲੈ ਕੇ ਆਉਣ ਵਾਲੀਆਂ ਬੱਸਾਂ ਖੜੀਆਂ ਸਨ। ਜਿਸ ਤੋਂ ਬਾਅਦ ਆਹ ਥੋੜਾ ਜਿਹਾ ਕੰਸਟਰਕਸ਼ਨ ਚੱਲ ਰਿਹਾ ਸੀਗਾ ਰਸਤੇ। ਇਸ ਉੱਬੜ ਖਾਬੜ ਰਸਤੇ ਤੋਂ ਬਾਅਦ ਅਸੀਂ ਬਿਆਸ ਨਦੀ ਦੇ ਕੰਢੇ ਤੇ ਬਣਿਆ ਰਾਫਟਿੰਗ ਪੁਆਇੰਟ ਦੇਖਿਆ, ਪਰ ਅਸੀਂ ਆਂਦੀ ਵਾਰ ਇੱਥੇ ਰਾਫਟਿੰਗ ਕਰਨੇ ਦੀ ਸਲਾਹ ਬਣਾ ਕੇ ਭੂਤਰ ਤੋਂ ਹੁੰਦੇ ਹੋਏ ਕਸੌਲ ਵੱਲ ਨੂੰ ਚਾਲੇ ਪਾ ਲਏ। ਅਸੀਂ ਹਨੇਰਾ ਹੁੰਦਾ ਦੇਖ ਗੱਡੀ ਬਹੁਤੀ ਭਜਾ ਵੀ ਨਹੀਂ ਸਕਦੇ ਤੇ, ਕਿਉਂਕਿ ਸਿੰਗਲ ਲੇਨ ਸੀਗਾ। ਦੇਖੋ ਕਿੰਨਾ ਟੁੱਟਿਆ ਹੋਇਆ ਸੀਗਾ, ਇੱਕ ਸਾਈਡ ਨਦੀ ਤੇ ਦੂਜੀ ਸਾਈਡ ਕੰਸਟਰਕਸ਼ਨ ਵਰਕ ਚੱਲ ਰਿਹਾ ਤਾ। ਪਿਛਲੀ ਵਾਰ ਆਏ ਹੜ੍ਹ ਕਾਰਨ ਇੱਥੇ ਕਾਫੀ ਤਬਾਹੀ ਹੋ ਗਈ ਸੀ। ਸੁੰਦਰ ਰਾਹਾਂ ਵਿੱਚੋਂ ਹੁੰਦੇ ਹੋਏ ਅਸੀਂ ਸ਼ਾਮ ਨੂੰ ਪਹੁੰਚੇ ਕਸੌਲ। ਕਸੌਲ ਹੋਟਲ ਬੁੱਕ ਕਰਕੇ ਪਾਰਵਤੀ ਨਦੀ ਦੇ ਕੰਢੇ ਪਰ ਖੜ ਕੇ ਪੀਤੀ ਚਾਹ। ਚਾਹ ਪੀਣ ਤੋਂ ਬਾਅਦ ਦੋ ਚਾਰ ਖਿਚਾਈਆਂ ਫੋਟੋਆਂ ਤੇ ਸਾਨੂੰ ਲੱਗੀ ਹੋਈ ਸੀਗੀ ਸਵੇਰ ਦੀ ਭੁੱਖ। ਅਸੀਂ ਆਪਣੀ ਭੁੱਖ ਮਿਟਾਉਣ ਵਾਸਤੇ ਇੱਥੇ ਹੀ ਬਣੇ ਇੱਕ ਹੋਟਲ ਦੇ ਵਿੱਚ ਰੋਟੀ ਖਾਧੀ। ਰੋਟੀ ਖਾ ਕੇ ਅਸੀਂ ਆਪਣੇ ਹੋਟਲ ਵੱਲ ਆਏ ਤੇ ਮਨੀਕਰਨ ਸਾਹਿਬ ਨੂੰ ਸਵੇਰੇ ਜਾਣ ਦਾ ਪ੍ਰੋਗਰਾਮ ਬਣਾਇਆ। ਸਵੇਰੇ ਉੱਠਦੀ ਸਾਰ ਹੀ ਅਸੀਂ ਆਪਣੀਆਂ ਦੋ ਚਾਰ ਫੋਟੋਆਂ ਕਰਾ ਕੇ ਤੇ ਮਨੀਕਰਨ ਸਾਹਿਬ ਨੂੰ ਪਾਤੇ ਚਾਲੇ। ਮਨੀਕਰਨ ਪਹੁੰਚਦੀ ਸਾਰ ਹੀ ਅਸੀਂ ਆਪਣੀ ਗੱਡੀ ਕੀਤੀ ਪਾਰਕ ਤੇ ਗੁਰਦੁਆਰਾ ਸਾਹਿਬ ਵਿੱਚ ਐਂਟਰ ਹੋਏ। ਪਾਣੀ ਦੀ ਇੰਨੀ ਗੂੰਜ ਸੀਗੀ ਕਿ ਸਾਨੂੰ ਇੱਕ ਦੂਜੇ ਦੀ ਆਵਾਜ਼ ਵੀ ਸੁਣਾਈ ਨਹੀਂ ਦੇ ਰਹੀ ਸੀ। ਗੁਰਦੁਆਰਾ ਸਾਹਿਬ ਐਂਟਰ ਹੁੰਦੀ ਸਾਰ ਹੀ ਸਭ ਤੋਂ ਪਹਿਲਾਂ ਸਾਈਡ ਤੇ ਗਰਮ ਗਰਮ ਪਾਣੀ ਦਾ ਬਣਿਆ ਹੋਇਆ ਸਰੋਵਰ ਵਿੱਚ ਲੋਕ ਨਹਾ ਰਹੇ ਸੀਗੇ। ਇਸ ਤੋਂ ਬਾਅਦ ਅਸੀਂ ਆਪਣੀਆਂ ਜੁੱਤੀਆਂ ਖੋਲ੍ਹੀਆਂ ਤੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ ਲਾਈਨ ਦੇ ਵਿੱਚ ਲੱਗ ਗਏ। ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਿਆ ਤੇ ਗੁਰਬਾਣੀ ਦਾ ਆਨੰਦ ਮਾਣਿਆ।
ਨਾਨਕ ਨਿਤ ਗਗਨ ਧੰਨ। ਕਈ ਕੋਟ ਖਾਣੀ ਖੰਡ ਕਈ ਕੋਟ ਆਕਾਸ਼।
ਮੱਥਾ ਟੇਕਣ ਤੋਂ ਬਾਅਦ ਅਸੀਂ ਸਾਈਡ ਤੇ ਬਣੇ ਮੰਦਿਰ ਤੇ ਆ ਗਏ, ਜਿੱਥੇ ਛੋਲੇ ਅਤੇ ਮੋਠਾਂ ਦੀ ਦਾਲ ਨੂੰ ਗਰਮ ਪਾਣੀ ਦੇ ਵਿੱਚ ਉਬਾਲਿਆ ਜਾ ਰਿਹਾ ਸੀਗਾ। ਇਹ ਪਾਣੀ ਨੈਚੁਰਲੀ ਗਰਮ ਆ ਤੇ ਇੱਥੇ ਪੱਥਰ ਅੱਗ ਵਾਂਗ ਤਪਦੇ ਆ। ਤੁਸੀਂ ਨੰਗੇ ਪੈਰੀਂ ਇੱਥੇ ਨਹੀਂ ਫਿਰ ਸਕਦੇ, ਕਿਉਂਕਿ ਜੇਕਰ ਤੁਸੀਂ ਨੰਗੇ ਪੈਰੀਂ ਫਿਰਦੇ ਆ ਤਾਂ ਤੁਹਾਡੇ ਪੈਰਾਂ ਦੇ ਵਿੱਚ ਛਾਲੇ ਹੋਣਾ ਲਾਜ਼ਮੀ ਹੈ। ਇੱਥੇ ਪਾਣੀ ਇੱਕ ਸਾਈਡ ਤਾਂ ਪਾਰਵਤੀ ਨਦੀ, ਜੋ ਕਿ ਠੰਡੇ ਪਾਣੀ ਦੀ ਆ ਬਿਲਕੁਲ, ਉਹ ਚੱਲ ਰਹੀ ਹੈ ਤੇ ਨਾਲ ਹੀ ਗਰਮ ਪਾਣੀ ਦੀਆਂ ਕੁਈਆਂ ਬਣਾਈਆਂ ਗਈਆਂ। ਇੱਥੇ ਇੱਕ ਰਾਮ ਮੰਦਿਰ ਆ। ਰਾਮ ਮੰਦਿਰ ਤੋਂ ਬਾਅਦ ਅਸੀਂ ਮਨੀਕਰਨ ਸਾਹਿਬ ਦੇ ਘੁੰਮੇ ਬਾਜ਼ਾਰ ਦੇ ਵਿੱਚ। ਬਾਜ਼ਾਰ ਦੇ ਵਿੱਚ ਘੁੰਮਣ ਤੋਂ ਬਾਅਦ ਅਸੀਂ ਥੋੜ੍ਹੀਆਂ ਬਹੁਤੀਆਂ ਚੀਜ਼ਾਂ ਖਰੀਦ ਕੇ ਅਸੀਂ ਇਹ ਟਾਈਮ ਦੇ ਨਾਲ ਅਸੀਂ ਆਪਣੀ ਅਗਲੀ ਮੰਜ਼ਿਲ ਵੱਲ ਵੱਧ ਗਏ। ਜਿਸ ਤੋਂ ਬਾਅਦ ਅਸੀਂ ਪਹੁੰਚੇ ਸਭ ਨਾਲੋਂ ਪਹਿਲਾਂ ਕੁੱਲੂ। ਕੁੱਲੂ ਤੇ ਬਾਅਦ ਮਨਾਲੀ ਤੇ ਪਹਿਲਾਂ ਕੁੱਲੂ ਤੇ ਬਾਅਦ ਇੱਕ ਬਿਆਸ ਨਦੀ ਦੇ ਕੰਢੇ ਤੇ ਬਹੁਤ ਸੋਹਣਾ ਪੁਆਇੰਟ ਬਣਿਆ ਹੋਇਆ। ਅਸੀਂ ਉੱਥੇ ਗੱਡੀ ਲਾ ਕੇ, ਗੱਡੀ 'ਚੋਂ ਸਿਲੰਡਰ ਕੱਢ ਕੇ, ਸਬਜ਼ੀਆਂ ਚੀਰ ਕੇ ਤੇ ਬਣਾਈ ਪਹਿਲਾਂ ਮੈਗੀ ਅਤੇ ਇਸ ਠੰਡੇ ਪਾਣੀ ਦੇ ਵਿੱਚ ਬੈਠ ਕੇ ਇਸ ਮੈਗੀ ਦਾ ਲਿਆ ਆਨੰਦ। ਸਾਡੀ ਮੈਗੀ ਹੋ ਗਈ ਤਿਆਰ ਤੇ ਵਿੱਚ ਬੈਠ ਕੇ ਦਰਿਆ ਦੇ ਅਸੀਂ ਪਾਣੀ ਦੇ ਵਿੱਚ ਬੈਠ ਕੇ ਨਜ਼ਾਰੇ ਲਏ। ਇਸ ਤੋਂ ਬਾਅਦ ਕਰਾਈਆਂ ਅਸੀਂ ਫੋਟੋਆਂ। ਫੋਟੋਆਂ ਕਰਾਉਣ ਤੋਂ ਬਾਅਦ ਅਸੀਂ ਮਨਾਲੀ ਵੱਲ ਤੁਰ ਪਏ। ਮਨਾਲੀ ਵੱਲ ਨੂੰ ਜਾਂਦੇ ਹੋਏ ਹਿਮਾਚਲ ਦੀ ਵਾਦੀਆਂ ਦੇ ਵਿੱਚ ਬੱਦਲ ਤੇ ਸਾਹਮਣੇ ਬਰਫੀਲੇ ਪਹਾੜ, ਜੋ ਕਿ ਦੇਖਣ ਲਾਇਕ ਆ। ਇਹਨਾਂ ਦੀ ਖੂਬਸੂਰਤੀ ਤੁਹਾਡੇ ਮਨ ਨੂੰ ਭਾ ਲਵੇਗੀ। ਮਨਾਲੀ ਪਹੁੰਚਦੀ ਸਾਰ ਹੀ ਸਭ ਤੋਂ ਪਹਿਲਾਂ ਤੁਹਾਨੂੰ ਹੋਟ ਬੈਲੂਨ ਵਾਲੇ ਉਹ ਤੁਹਾਡਾ ਸਵਾਗਤ ਕਰਨਗੇ।
ਜੋ ਕਿ ਬਹੁਤ ਹੀ ਸੋਹਣੇ ਲੱਗਦੇ ਆ। ਮਨਾਲੀ ਪਹੁੰਚ ਕੇ ਅਸੀਂ ਸਭ ਤੋਂ ਪਹਿਲਾਂ ਆਪਣਾ ਹੋਟਲ ਬੁੱਕ ਕਰਿਆ। ਹੋਟਲ ਬੁੱਕ ਕਰਨ ਤੋਂ ਬਾਅਦ ਥੋੜ੍ਹੀ ਬਹੁਤੀ ਗੇੜੀ ਮਾਰਨ ਅਸੀਂ ਮਾਲ ਰੋਡ ਤੇ ਆ ਗਏ। ਆਪਣੇ ਲਈ ਥੋੜ੍ਹੀ ਬਹੁਤੀ ਸ਼ਾਪਿੰਗ ਕੀਤੀ, ਜਿਸ ਤੋਂ ਬਾਅਦ ਅਸੀਂ ਆਪਣੇ ਹੋਟਲ ਆ ਗਏ ਅਤੇ ਸਵੇਰੇ ਵਾਪਸ ਆਪਣੇ ਘਰ ਵੱਲ ਨੂੰ ਚਾਲੇ ਪਾ ਲਏ। ਰਸਤੇ ਵਿੱਚ ਅਸੀਂ ਰਾਫਟਿੰਗ ਪੁਆਇੰਟ ਤੇ ਰੁਕੇ ਅਤੇ ਰਾਫਟਿੰਗ ਕੀਤੀ। ਇਹ ਸਾਡੀ ਤਕਰੀਬਨ 9 ਕਿਲੋਮੀਟਰ ਦੀ ਰਾਈਡ ਸੀਗੀ, ਜਿਸ ਦੇ ਵਿੱਚ ਅਸੀਂ ਤਿੰਨੇ ਜਣੇ ਸੀਗੇ ਤੇ ਸਾਤੇ 1500 ਰੁਪਈਆ ਇਹਨਾਂ ਨੇ ਬੋਟ ਦਾ ਲਿਆ ਸੀਗਾ, ਜੋ ਕਿ ਬਹੁਤ ਜਾਇਜ਼ ਆ। ਇਸ ਤੋਂ ਬਾਅਦ ਅਸੀਂ ਰਸਤੇ ਵਿੱਚ ਰੁਕ ਕੇ ਰਗੜੀ ਸ਼ਰਦਈ, ਜਿਸ ਤੋਂ ਬਾਅਦ ਅਸੀਂ ਸ਼ਰਦਈ ਰਗੜ ਕੇ ਉਸੇ ਬਿਆਸ ਦਰਿਆ ਦੇ ਵਿੱਚ ਬੈਠ ਕੇ, ਠੰਡੇ ਪਾਣੀ ਦੇ ਵਿੱਚ ਬੈਠ ਕੇ ਇਸ ਦਾ ਆਨੰਦ ਮਾਣਿਆ। ਜਿਸ ਤੋਂ ਬਾਅਦ ਅਸੀਂ ਘਰ ਨੂੰ ਚਾਲੇ ਪਾ ਲਏ। ਅਸੀਂ ਟਾਈਮ ਨਾਲ ਹੀ ਉੱਥੋਂ ਨਿਕਲ ਆਏ। ਜੇਕਰ ਅਸੀਂ ਲੇਟ ਹੋ ਜਾਂਦੇ ਤਾਂ 5-6 ਕਿਲੋਮੀਟਰ ਜਾਮ ਦੇ ਵਿੱਚ ਫਸਣਾ ਪੈ ਸਕਦਾ ਸੀਗਾ। ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।